2005 ਦੇ ਵਿੱਚ, ਜਿਹਦੇ ਵਿੱਚ ਲਿਖਿਆ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣ ਗਿਆ ਸੀਗਾ। 2005 ਦਾ ਕੀ ਬਣਿਆ? ਰੋਜ਼ਗਾਰ ਗਰੰਟੀ ਕਾਨੂੰਨ ਬਣਿਆ। 2005 ਤੋਂ ਲੈ ਕੇ 2025 ਚੜ੍ਹ ਗਿਆ ਜੀ। 2025 ਦੇ ਵਿੱਚ ਜਿਹੜਾ ਕਾਨੂੰਨ ਬਣਿਆ, ਉਸ ਕਾਨੂੰਨ ਦੇ ਵਿੱਚ ਅੱਜ ਤੱਕ ਜਿਹੜਾ ਜਿਹੜਾ ਸਾਨੂੰ ਮਨਰੇਗਾ ਨਹੀਂ ਮਿਲਿਆ। ਬੜੇ ਦੁੱਖ ਦੀ ਗੱਲ ਆ ਕਿ ਸਾਡਾ ਸੰਵਿਧਾਨ ਕੀ ਕਹਿੰਦਾ? ਸਾਡਾ ਸੰਵਿਧਾਨ ਕਹਿੰਦਾ ਕਿ ਜਿਨ੍ਹਾਂ ਨੂੰ ਤੁਸੀਂ ਰੋਜ਼ਗਾਰ ਲਈ, ਵਿਕਾਸ ਲਈ, ਇਨਸਾਫ ਲਈ, ਸੰਵਿਧਾਨ ਲਈ ਅਤੇ ਲੋਕਾਂ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਪਾਸ ਕਰਕੇ ਚੋਣ ਕੀਤੀ ਆ, ਉਹਨਾਂ ਨੂੰ ਜਾਓ ਸੱਤਾ ਦੇ ਵਿੱਚ ਜਾ ਕੇ ਉਹਨਾਂ ਲੋਕਾਂ ਦਾ ਜਿਹੜਾ ਕੰਮ ਕਰੋ ਜਿਨ੍ਹਾਂ ਨੇ ਤੁਹਾਨੂੰ ਚੁਣਿਆ। ਚਿੱਟੇ ਬੰਗਲੇ ਨੀਲੇ ਮੋਰ।
ਹੱਕਾਂ ਲਈ ਜੋ ਲੜਦੇ ਲੋਕ, ਜੋ ਜ਼ੁਲਮ ਦੀ ਟੱਕਰ ਦੇ, ਚਿੱਟੇ ਬੰਗਲੇ ਨੀਲੇ ਮੋਰ। ਪੰਜਾਬ ਨੂੰ ਲੁੱਟਣਾ ਬੰਦ ਕਰੋ। ਮਜ਼ਦੂਰ ਏਕਤਾ ਜਿੰਦਾਬਾਦ। ਮਜ਼ਦੂਰ ਏਕਤਾ ਜਿੰਦਾਬਾਦ। ਨਹੀਂ, ਨਾਰੀ ਸ਼ਕਤੀ ਜਿੰਦਾਬਾਦ। ਨਾਰੀ ਸ਼ਕਤੀ ਜਿੰਦਾਬਾਦ। ਮਜ਼ਦੂਰ ਏਕਤਾ।
ਗੇੜਾ ਦੇ ਕੇ ਲਿਆ।
ਹਾਂ?
ਗੇੜਾ ਦੇ ਆ ਸਾਰੇ।
ਇਹ ਲਾਈਵ ਵੀਡੀਓ ਚੱਲਣ ਡਈ ਆ, ਕਿਹੜਾ ਸਾਡੇ ਨਾਲ ਆ, ਕਿਹੜਾ ਨਹੀਂ ਚੱਲਦਾ। ਬਲਾਕ ਪ੍ਰਧਾਨ ਜੀ।
ਸਾਡੇ ਨਾਲ ਹੀ ਇੱਕ ਭਰਾਵਾ।
ਉਹ ਇੱਥੇ ਕਦੇ ਉਹ ਬੈਠੀ ਹੋਣੀ, ਉਹ ਫਿਰਦੀ। ਸਾਨੂੰ ਪਤਾ ਲੱਗੇ ਕਿਹੜੇ ਨਾਲ ਨਾਲ ਤੇ ਕਿਹੜੇ ਦੂਰ ਦੂਰ ਨੇ।
ਵੀਰੇ, ਮੈਂ ਸਾਰਿਆਂ ਨੂੰ ਕੱਢ ਕੇ ਲੈਣਾ।
ਉਹ ਕਈਆਂ ਨੇ ਵਾਸ਼ਰੂਮ।
ਅੰਕਲ ਕਹਿੰਦਾ ਪਿਆ ਮੈਂ ਇੱਕ।